ਵੀ ਮਿੱਤਰੋ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਸਵਾਗਤ ਹੈ ਸਾਡਾ ਪਾਰਟ ਨੰਬਰ 2 ਦੇ ਵਿੱਚ, ਤੇ ਟਰੈਕਟਰ ਟਰਾਲੀਆਂ ਦੇ ਰੇਟ ਵਗੈਰਾ ਤੁਹਾਨੂੰ ਵਿਖਾਉਣਾ। ਇੱਧਰ ਆਪਾਂ ਸਟਾਰਟ ਕਰਦੇ ਹਾਂ 6055 ਤੋਂ, ਫਾਰਮ ਟਰੈਕ ਤੋਂ, ਤੇ ਸੋਨਾਲੀਕਾ 855, ਤੇ ਉਦੋਂ ਬਾਅਦ ਫਿਰ 855 ਟਰੈਕਟਰ ਆ ਜਾਂਦਾ। ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਖੜੇ ਆਂਗੇ, ਤੇ ਬਾਕੀ ਤੁਸੀਂ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰ ਲਓ। ਮਾਡਲ, ਰੇਟ ਸਾਰਾ ਕੁਝ ਦੇਵਾਂਗਾ, ਫੋਨ ਨੰਬਰ ਬਾਈਆਂ ਦਾ, ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਬਾਈ ਸ਼ੇਅਰ ਕਰ ਦਿਓ। ਇੱਧਰ ਫਾਰਮ ਟਰੈਕ 6055 ਖੜਾ ਟਰੈਕਟਰ, ਪੂਰਾ ਨਵਾਂ ਟਰੈਕਟਰ ਆ, 2017 ਮਾਡਲ ਟਰੈਕਟਰ ਆ। ਟਾਇਰ ਟੂਰ ਟਰੈਕਟਰ ਦੇ ਨਾਲ ਦੇ ਨੇ, ਕੰਡੀਸ਼ਨ ਪੂਰੀ ਸਾਫ਼ ਆ। ਅਸੈਸਰੀ ਕਨੋਪੀ ਜਿਹੜੀ ਲੱਗੀ ਹੋਈ ਸਾਤਰੀ ਨਾ, ਤੇ ਬੈਂਪਰ ਵਗੈਰਾ ਟਰੈਕਟਰ ਤੇ ਲੱਗਿਆ ਹੋਇਆ। 17 ਮਾਡਲ ਆ, 5,95,000 ਡਿਮਾਂਡ ਜਿਹੜੀ ਰੱਖੀ ਹੋਈ ਆ ਟਰੈਕਟਰ ਦੀ। ਸੁਪਰ ਮੈਕਸ ਦੇ ਵਿੱਚ T20 ਝੋਟੇ ਗੇਅਰ ਵਾਲਾ ਟਰੈਕਟਰ ਆ ਮਿੱਤਰੋ। ਜਿਹੜੇ ਵੀ ਵੀਰ ਨੂੰ ਚਾਹੀਦਾ ਨਾ 6055, ਡਿਮਾਂਡ ਬਹੁਤ ਕਰਦਾ ਵੀਰ 6055 ਦੀ, ਫਾਰਮ ਦੀ ਧਾਕੜ ਟਰੈਕਟਰ ਆ। ਜਿਹੜੇ ਵੀ ਵੀਰ ਨੂੰ ਚਾਹੀਦਾ ਬਾਈ, ਕੰਟੈਕਟ ਨੰਬਰ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ, ਤੁਸੀਂ ਕੰਟੈਕਟ ਜਿਹੜਾ ਕਰ ਲਿਓ। ਨੰਬਰ ਬੋਲ ਦੇ ਕਰਾਂ ਮਾੜਾ ਜਿਹਾ ਇਹਦਾ।
8289017643।
8289017643 43 ਤੇ ਕੰਟੈਕਟ ਮਿੱਤਰੋ ਕਰ ਸਕਦੇ ਹੋ।
43।
ਫਾਰਮ ਟਰੈਕ 60, ਸੋਨਾਲੀਕਾ 60 ਤੇ 855, ਤੇ ਉਦੋਂ ਬਾਅਦ 855 ਫੇਰ, ਤੇ ਸੋਨਾਲੀਕਾ ਆ ਗਿਆ ਇੱਧਰਲੀ ਸਾਈਡ ਤੇ ਮਿੱਤਰੋ। 21 ਮਾਡਲ ਟਰੈਕਟਰ ਆ। ਖਾਸੀਅਤ ਇਹ ਆ ਵੀ ਪਹਿਲੀ ਸਰਵਿਸ ਟਰੈਕਟਰ ਦੀ ਹੋਈ ਆ, ਦੂਜੀ ਹੋਈ ਨਹੀਂ ਹਜੇ ਤੱਕ, ਤੇ 328 ਘੰਟੇ ਜਿਹੜਾ ਟਰੈਕਟਰ ਆ ਇਹ ਚੱਲਿਆ ਹੋਇਆਗਾ, ਆਲ ਓਰੀਜਨਲ। ਜਿਹੜੇ ਵੀ ਵੀਰ ਨੂੰ ਬਈ ਚਾਹੀਦਾ ਤਾਂ ਕੰਟੈਕਟ ਜਿਹੜਾ ਤੁਸੀਂ ਕਰ ਸਕਦੇ ਹੋ। ਹਜੇ ਟਾਇਰਾਂ ਦੇ ਉੱਤੋਂ MRF ਵੀ ਨਹੀਂ ਲਿਆ ਹੋਇਆ ਟਰੈਕਟਰ ਦੇ, ਆ ਦੇਖ ਸਕਦੇ ਹੋ। ਤੇ ਬਿਲਕੁਲ ਬਈ ਨਵਾਂ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਪਈ ਆ, ਏਜੰਸੀ ਵਾਲਾ ਟਰੈਕਟਰ ਹੈਗਾ। 21 ਮਾਡਲ ਆ, 6,75,000 ਡਿਮਾਂਡ ਆ, ਪੰਜਾਬ ਨੰਬਰ ਆ, ਤੇ ਨੰਬਰ ਤੁਹਾਨੂੰ ਫੋਨ ਨੰਬਰ ਬੋਲਤਾ ਤੇ ਉਹਤੇ ਕੰਟੈਕਟ ਕਰਕੇ ਟਰੈਕਟਰ ਆ ਤੁਸੀਂ ਖਰੀਦ ਸਕਦੇ ਹੋਗੇ। ਤੇ ਆਹ ਚੱਲਿਆ 855 ਟਰਾਈ ਦੇ ਉੱਤੇ, ਤੇ ਇਹਦਾ ਨੰਬਰ ਆ ਬਾਈ ਦਾ 82 ਵਾਲੀ, ਉਸੇ ਤੇ ਤੁਸੀਂ ਕੰਟੈਕਟ ਜਿਹੜਾ ਕਰ ਸਕਦੇ ਹੋ। ਤੇ ਉਸ ਤੋਂ ਬਾਅਦ 855 ਆ ਗਿਆ ਜੀ, 12 ਮਾਡਲ, 4,35,000 ਡਿਮਾਂਡ ਆ, ਪੰਜਾਬ ਨੰਬਰ ਹੈਗਾ, ਤੇ ਇਹ ਤੇ ਤੁਸੀਂ ਕੰਟੈਕਟ ਜਿਹੜਾ ਕਰ ਸਕਦੇ ਹੋਗੇ, ਹਨਾ। ਹਾਂ, ਕੀ ਕਹਿੰਦਾ ਸੀ? ਮੋਬਾਈਲ ਨੰਬਰ ਬੋਲਣਾ ਤੇ ਮੋਬਾਈਲ ਨੰਬਰ ਬੋਲ ਦਿਓ ਮਿੱਤਰੋ। ਇਹ 12 ਮਾਡਲ ਆ, 4,35,000 ਡਿਮਾਂਡ ਆ, ਤੇ ਮੋਬਾਈਲ ਨੰਬਰ ਬੋਲ ਦੇ।
97806 32148।
ਇਹ ਤੇ ਕੰਟੈਕਟ ਵਾਲਾ ਮਿੱਤਰੋ ਕਰ ਸਕਦੇ ਹੋ 855 ਤੇ, ਤੇ ਫੇਰ 855 ਦੇ ਆ ਗਿਆ। ਇਹ 12 ਮਾਡਲ ਆ, 3,85,000 ਰੁਪਏ ਡਿਮਾਂਡ ਵਾਲੇ, PB 19 3788 number ਆ ਟਰੈਕਟਰ ਦਾ, ਬਰਨਾਲੇ ਦਾ ਲੋਕਲ ਪੰਜਾਬ ਨੰਬਰ ਹੈਗਾ। ਤੇ ਇਹਦੇ ਵੀ ਤੁਸੀਂ ਕਿੰਨਾ, ਕਿਹੜਾ ਨੰਬਰ ਆ ਇਹਦੇ ਬਈ?
97806 32148।
ਇਹ ਤੇ ਕੰਟੈਕਟ ਵਾਲਾ ਤੁਸੀਂ ਕਰ, ਆਪਣੇ ਟਰੈਕਟਰ ਨੇ ਇੱਕੋ ਵੀਰ ਦੇ, ਇਹਨਾਂ ਤੇ ਕੰਟੈਕਟ ਕਰਕੇ ਟਰੈਕਟਰ ਖਰੀਦ ਆ ਜਿਹੜੇ ਖਰੀਦ ਸਕਦੇ ਹੋ ਤੁਸੀਂ। ਬਾਕੀ ਜੇ ਕਿਸੇ ਨੇ ਵਿੱਚ ਵੀਰ ਨੇ ਕਟਾਉਣਾ ਟਰੈਕਟਰ ਤਾਂ ਕਟਾ ਸਕਦੇ ਹੋ ਇਹਦੇ। ਇੱਧਰ 855 ਆ ਗਿਆ ਬਾਜਵਾ, ਤੇ ਕਹਿ ਦਈਏ ਇਸ ਨੂੰ ਇਹ ਆ ਗਿਆ ਟਰੈਕਟਰ ਮਿੱਤਰੋ 97 ਮਾਡਲ, 2,05,000 ਰੁਪਏ ਡਿਮਾਂਡ ਆ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਹੋਈ ਆ।
855 ਦੀ 400 ਵਾਲੇ ਦੀ, ਪੁਰਾਣੇ ਦੀ, ਉਹ ਨਵੇਂ ਆ ਗਏ ਨਾ, ਤੇ ਇਹ 400 ਵਾਲਾ ਪੁਰਾਣਾ 97 ਮਾਡਲ ਆ, 2,05,000 ਰੁਪਏ ਡਿਮਾਂਡ ਆ ਇਹਦੇ। ਇਹ ਕਿਹਦਾ ਹੈਗਾ?
ਇਹ 97806 32148 ਨੰਬਰ ਹੈ ਤੇ ਬਾਈ ਸੰਪਰਕ ਕਰ ਸਕਦੇ ਨੇਗੇ।
ਠੀਕ ਆ।
ਹਾਂ।
ਤੇ 265 ਆ ਗੱਡੀ ਜੀ ਮਿੱਤਰੋ, ਲਓ 265 ਆ ਗੱਡੀ ਹੈ ਜੀ, 2000 ਮਾਡਲ, 1,95,000 ਰੁਪਿਆ ਡਿਮਾਂਡ ਹੈ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਹੋਈ ਹੈਗੀ। 2000 ਮਾਡਲ ਦੀ ਇੰਟਰ ਮਹਿੰਦਰਾ 265 DI। ਤੇ ਉਹਦੇ ਬਾਅਦ ਆ ਗਿਆ 855, ਫੇਰ 10 ਮਾਡਲ ਆ ਗਿਆ ਇਹ, 3,65,000, 365, 365 ਦਿਨ ਪੂਰੇ ਹੋ ਗਏ ਇਹਦੇ। 10 ਮਾਡਲ ਹੈਗਾ ਤੇ ਡਿਮਾਂਡ, ਟਾਇਰ ਇਹਦੇ ਵਧੀਆ ਬਣੇ, ਮੂਹਰਲੇ ਨਵੇਂ ਤੇ ਪਿਛਲੇ 80 ਪੈਸੇ ਨੇ। ਤੇ ਇੰਜਨ ਗੇਅਰ ਦਾ ਮਹੀਨਾ ਬਾਹ ਕੇ ਆਏਗਾ ਬਾਈ ਕਹਿੰਦਾ ਪੈਸੇ ਦੇ ਜਾਣਾ ਹੈ ਨਾ ਜਿਹੜੇ ਵੀਰ ਨੂੰ ਚਾਹੀਦਾ ਮਿੱਤਰੋ।
ਇੰਜਨ ਗੇਅਰ ਚਾਹੇ ਬੰਦਾ ਮਹੀਨਾ ਬਾਅਦ ਕੇ ਪੈਸੇ ਦੇ ਫੇਰ ਪੈਸੇ ਦੇ
10 ਮਾਡਲ, 3,65,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਲੈਸ ਵਾਲਾ ਰੇਟ ਉਹ ਹੋ ਜਾਊਗਾ।
ਹੋ ਜਾਊਗਾ।
ਨੰਬਰ ਦੱਸ ਦੇ ਬਾਈ।
97806 32148।
32 1 48। ਤੇ ਇਸ ਤੋਂ ਬਾਅਦ ਜੌਂਡੀਅਰ ਆ ਗਿਆ 5310, ਤਿੰਨ ਮਾਡਲ ਆ, ਇੱਕ 6 ਮਾਡਲ ਖੜਾ ਹੈਗਾ, ਦੋਨੇ LT ਆ। ਤੇ ਇਹਦੀ ਡਿਮਾਂਡ ਹੈ 3,85,000 ਆ, ਉਹਦਾ 4,20,000 ਰੁਪਏ 6 ਮਾਡਲ ਹੈ ਨਾ।
ਹਾਂ
ਤੇ ਦੋਨੇ ਟਰੈਕਟਰ ਇੱਕੋ ਜਿਹੀ ਕੰਡੀਸ਼ਨ ਦੇ ਨੇ, ਤੇ ਉਹ 6 ਮਾਡਲ ਆ ਤੇ ਇਹ 3 ਮਾਡਲ ਆ। ਤੇ ਇਹਦੇ ਵੀ 97806 3248 ਤੇ ਤੁਸੀਂ ਕੰਟੈਕਟ ਜਿਹੜਾ ਕਰ ਸਕਦੇ ਹੋ। LT model ਹੈਗਾ ਜੌਂਡੀਅਰ, ਜਿਹੜੇ ਵੀਰ LT ਭਾਲਦੇ ਨੇ, LT ਦੋ ਟਰੈਕਟਰ ਖੜੇ ਨੇ, ਇੱਕ ਇਹ ਆ ਤੇ ਇੱਕ ਹੋਰ 6 ਮਾਡਲ ਆ, ਇਹ 3 ਮਾਡਲ ਆ ਮਿੱਤਰੋ। ਤੇ ਸੋਨਾਲੀਕਾ 750 ਆ ਗਿਆ, ਤੇ ਇਹ ਚੋਬਰ ਦਾ ਆ ਗਿਆ, ਹੋਰ ਦਾ ਕਿਸੇ ਦਾ, ਇਹਦਾ ਨੰਬਰ ਆਪਾਂ ਤੁਹਾਨੂੰ ਬੋਲ ਦਿਆਂਗੇ। ਤੇ ਇਹ ਹੈਗਾ 6 ਮਾਡਲ, 3,15,000 ਡਿਮਾਂਡ ਹੈ ਇਹਦੀ। 94600 ਨੰਬਰ ਆ, 94600 94 96468 43360 ਤੇ ਕੰਟੈਕਟ ਜਿਹੜਾ ਕਰ ਸਕਦੇ ਹੋ। ਟਰੈਕਟਰ ਟਰਾਲੀ ਦਾ 897 ਮਾਡਲ ਖੜਾ। ਆਹ ਕਿਹੜਾ ਖੜਾ ਬਈ? 98 ਮਾਡਲ, 1,25,000 ਰੁਪਏ ਡਿਮਾਂਡ ਆ। ਮਹਿੰਦਰਾ ਆ ਗਿਆ ਤੇ 11 ਮਾਡਲ ਆ ਗਿਆ ਇੱਧਰ 800 ਦਾ, 3,90,000 ਰੁਪਏ ਡਿਮਾਂਡ ਜਿਹੜੀ ਇਹਦੀ ਰੱਖੀ ਹੋਈ ਹੈ। ਇੱਧਰ 25 11 ਆ ਗਿਆ 855। ਆਏ ਹਾਏ ਹਾਏ, ਆਹ ਕਿਵੇਂ 3 ਸਪੀਡ ਬਣਾਇਆ ਪਿਆ ਓਏ। ਲੈ ਵੀ ਮਿੱਤਰੋ, ਆਹ ਦੱਸੋ ਵੀ ਕਿਹੜਾ ਆਇਆ 3 ਸਪੀਡ ਹੈ ਨਾ, 15 ਸਪੀਡਾਂ ਦੇ ਵਿੱਚ ਆ ਇਹ ਟਰੈਕਟਰ। ਆ ਦੇਖੋ 855 2000 ਮਾਡਲ ਆ, 15 ਸਪੀਡਾਂ ਦੇ ਵਿੱਚ ਆ ਇਹ ਹੈ।
ਹਾਂ, ਇਹ 16 ਦੇ ਟਾਇਰਾਂ ਵਾਲਾ ਹੈਗਾ।
16 ਦੇ ਟਾਇਰਾਂ ਨਾਲ, 911 ਦੇ ਟਾਇਰਾਂ ਵਾਲਾ ਇਹ।
ਹਾਂ, ਮੂਹਰਲੇ ਨਾਰੇ ਕਰਾਂ ਟਾਇਰ ਆ ਜੀ।
ਤੇ ਆਹ ਦੇਖੋ ਯਾਰ, 15 ਸਪੀਡਾਂ ਬਣਾਇਆ ਪਿਆ ਪੱਟੂਆਂ ਨੇ ਇਹ ਵੀ। ਇਹਦੇ ਉਹ ਲਾਇਆ ਹੋਇਆ ਮਿੱਤਰੋ ਜੁਗਾੜ 3 ਸਪੀਡ ਵਾਲਾ, ਆਹ ਲਾਇਆ ਹੋਇਆ ਤਾਂ ਇਹ 15 ਸਪੀਡਾਂ ਵਾਲਾ ਗਾ। ਸੋ ਤੇ ਲਿਖਤਾ ਬਾਈ ਨੇ ਪਹਿਲੇ ਸਟਿੱਕਰ ਲਿਆ ਕੇ ਲਾਤਾ ਹੈ ਨਾ ਵੀ 15 ਸਪੀਡਾਂ ਦੇ ਵਿੱਚ ਆ ਬਾਈ ਇਹ।
ਹਾਂ,
855 6 ਮਾਡਲ ਆ, 3.5 ਲੱਖ ਰੁਪਏ ਡਿਮਾਂਡ 3 ਸਪੀਡ ਦੇ ਵਿੱਚ।
3 ਸਪੀਡ ਹੈ,
ਤੇ 740 Sonalika double clutch, Punjab number ਆ।
Double clutch, Punjab number. ਕਿਸੇ ਵੀਰ ਭਾਈ ਨੇ ਭੱਠੇ ਵਾਲੇ ਨੇ ਲੈਣਾ ਹੋਵੇ ਕੰਮ ਦੇ ਨਾਲ, ਇੰਜਨ ਗੇਅਰ ਦਾ ਫੁੱਲ ਕੰਮ ਹੋਇਆ ਹੋਇਆ ਟਰੈਕਟਰ ਦਾ।
ਹਾਂ ਹੋਇਆ।
ਹਾਂ, ਪੂਰਾ ਵਧੀਆ।
ਤੇ ਮੋਬਾਈਲ ਨੰਬਰ ਆ 3248 ਤੇ ਆ ਫੋੜ ਸੱਤੀ, ਇਹ ਵੀ ਆਪਣੀ ਲੈ ਮਿੱਤਰੋ, ਇਹਦੇ ਵੀ ਤੁਸੀਂ ਕੰਟੈਕਟ ਜਿਹੜਾ ਕਰ ਸਕਦੇ ਹੋ।
97806 3248। ਤੇ ਫੋਰਡ ਵੀ ਆਪਣੀ ਹੈਗਾ।
9786 3248, 94 ਮਾਡਲ ਆ, 1,45,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਲੈਸ ਹੋ ਜੂ। ਤੇ ਇਹਦੇ ਟਰਾਲਾ 14 7, ਤੇ ਡਿਮਾਂਡ ਇਹਦੀ
ਡਿਮਾਂਡ ਇਹਦੀ ਹੈਗੀ 2,35,000 ਰੁਪਈਆ।
2 ਲੱਖ 35 ਨਹੀਂ ਬਾਈ, ਸੌਰੀ, ਆਪਾਂ ਕਹਿੰਦੇ 12 ਸਾਢੇ ਸੀ ਆ ਇਹ, ਤੇ 2,35,000 ਰੁਪਏ ਡਿਮਾਂਡ ਆ। ਲੰਬੀ ਹੁੱਕ ਵਾਲਾ ਗਾ, ਮੱਸੀ ਹੁੱਕ ਵਾਲਾ ਟਰਾਲਾ ਗਾ, ਤੇ 2,35,000 ਰੁਪਏ ਡਿਮਾਂਡ ਇਹਦੀ ਟਰਾਲੇ ਵੇਖੇ। ਸਵਰਾਜ 735 ਆ ਗਿਆ। ਵੀ ਤੁਰ ਪਏ ਮਿੱਤਰੋ ਬੰਦੇ ਤਾਂ ਦੀਂਦੇ ਦੀਂਦੇ ਨਾ। ਸਵਰਾਜ 735 ਆ ਗਿਆ, 94 ਮਾਡਲ, 1,42,000 ਰੁਪਏ ਡਿਮਾਂਡ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਹੋਈ ਆ। ਤੇ ਇਧਰ ਆ ਗਿਆ PV 65 Mohali ਦਾ ਸਵਰਾਜ 855 ਤੇ 8 ਮਾਡਲ ਆ, 3,55,000 ਰੁਪਏ ਡਿਮਾਂਡ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਹੋਈ ਆ ਬਈ ਸਵਰਾਜ 855 ਦੀ। 4396 ਨੰਬਰ ਆ। ਤੇ ਇਧਰ ਫੇਰ ਆ ਗਿਆ 416 ਵਾਲਾ 855 ਮਿੱਤਰੋ, 96 ਮਾਡਲ ਆ, 1,90,000 ਰੁਪਏ ਡਿਮਾਂਡ ਜਿਹੜੀ ਇਸ ਟਰੈਕਟਰ ਦੀ ਰੱਖੀ ਹੋਈ ਹੈਗੀ। 96 ਮਾਡਲ, 1,90,000 ਰੁਪਿਆ। ਤੇ 744 ਆ ਗਿਆ ਮਿੱਤਰੋ, 2001 ਮਾਡਲ, 260 ਇਹਦੀ ਡਿਮਾਂਡ ਆ।
ਇੱਕ ਮਾਡਲ ਆ,
ਬਾਕੀ ਇਹ ਵੀ ਮੌਕੇ ਤੇ ਲੈਸ ਜਿਹੜਾ ਰੇਟ ਆ ਉਹ ਹੋ ਜਾਊਗਾ।
ਹੋ ਜਾਊਗਾ।
ਤੇ ਅਰਜਨ 605 DI 17 model ਆ, 5,25,000 ਰੁਪਏ ਡਿਮਾਂਡ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਹੋਈ ਆ। ਤੇ 855 ਕਿਹੜਾ ਆ ਗਿਆ?
ਇਹ 2003 ਮਾਡਲ ਆ, 2,60,000 ਰੁਪਏ ਡਿਮਾਂਡ।
260 ਡਿਮਾਂਡ ਆ ਗਈ। ਤੇ ਸੋਨਾਲੀਕਾ ਇੱਕ ਮਾਡਲ, 275 ਡਿਮਾਂਡ ਆ।
ਬਾਕੀ ਹਾਂ
ਤੇ ਮਿੱਤਰੋ, ਕੋਈ ਵੀ ਟਰੈਕਟਰ ਤੁਸੀਂ ਲੈਣਾ ਗਾ ਨਾ ਤਾਂ ਨੰਬਰ ਤੇ ਕੰਟੈਕਟ ਕਰ ਲਿਓ, 97806 32148 ਤੇ ਕੰਟੈਕਟ ਕਰ ਲਿਓ।
ਬਹੁਤ ਬਹੁਤ ਧੰਨਵਾਦ। 6 32।
ਵੀਰ ਹੁਣੀ ਤੁਹਾਨੂੰ ਆਪੀ ਰਾਹ ਪਾ ਦੇਣਗੇ ਗੱਲ ਵੀ ਕਿਹੜਾ ਟਰੈਕਟਰ ਚਾਹੀਦਾ, ਕਿਹੜਾ ਮਾਡਲ ਚਾਹੀਦਾ। ਕੋਈ ਵੀ ਟਰੈਕਟਰ ਤੁਸੀਂ ਲੈ ਸਕਦੇ ਹੋ, ਵੀ ਖਰੀਦ ਸਕਦੇ ਹੋ। ਤੇ ਬਾਕੀ ਨਵੇਂ ਨਵੇਂ ਟਰੈਕਟਰ ਉਧਰਲੀ ਸਾਈਡ ਤੇ ਖੜੇ ਨੇ, ਜਿਵੇਂ ਫਾਰਮ ਟਰੈਕ 6055, ਸੋਨਾਲੀਕਾ 60, 855, ਤੇ ਇਧਰ ਫੇਰ ਆ ਗਿਆ 855 ਆ ਗਿਆ 12 ਮਾਡਲ ਤੇ ਉਹ 11 ਮਾਡਲ ਆ। ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਉਹਤੇ ਕੰਟੈਕਟ ਕਰਕੇ ਟਰੈਕਟਰ ਕੋਈ ਵੀ ਮਿੱਤਰੋ ਖਰੀਦ ਸਕਦੇ ਹੋ ਨਾ। ਬਾਕੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ ਜੀ।